ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਸਾਰੇ? I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਤੰਦਰੁਸਤ ਹੋਣੇ ਆਪਣੇ ਆਪਣੇ ਘਰਾਂ ਦੇ ਵਿੱਚ। ਤੇ ਅੱਜ ਹੈਗਾ ਇਹ ਦੀਵਾਲੀ ਵਾਲਾ ਦਿਨ ਸੀਗਾ। ਸਵੇਰ ਸਵੇਰ ਦਾ ਟਾਈਮ ਸੀਗਾ, ਇਹ ਹੈਗਾ ਸਾਢੇ ਕੁ ਚਾਰ ਵਜੇ ਦਾ ਟਾਈਮ ਸੀ ਸਵੇਰੇ। ਤੇ ਉਸ ਤੋਂ ਪਹਿਲਾਂ ਮੈਂ ਸਾਰੀ ਰਸੋਈ ਵਗੈਰਾ ਸਾਫ਼ ਕਰ ਦਿੱਤੀ ਸੀਗੀ। ਤੇ ਰਸੋਈ ਸਾਫ਼ ਕਰਕੇ ਮੈਂ ਇੱਕ ਪਾਸੇ ਚੌਲ ਰੱਖਤੇ ਸੀਗੇ ਤੇ ਇੱਕ ਪਾਸੇ ਮੈਂ ਦਾਲ ਰੱਖ ਦਿੱਤੀ ਸੀ ਕਿ ਮੈਨੂੰ ਇਹ ਸਵੇਰੇ ਸਵੇਰੇ ਜਲਦੀ ਜਲਦੀ ਜਾ ਕੇ ਤਿਆਰੀ ਕਰਨੀ ਸੀਗੀ। ਤੇ ਇੱਕ ਦਿਨ ਪਹਿਲਾਂ ਛੁੱਟੀ ਸੀਗੀ ਤੇ ਜਿਹੜੇ ਦੋ ਤਿਉਹਾਰ ਹੋ ਜਾਂਦੇ ਆ ਨਾ, ਬੜੀ ਪ੍ਰੋਬਲਮ ਹੋ ਜਾਂਦੀ ਆ। ਜਿਹੜੀ ਦੀਵਾਲੀ ਦੀ ਛੁੱਟੀ ਹੋਣੀ ਸੀ, ਉਹ ਮਤਲਬ ਕਿ ਹੋਣੀ ਚਾਹੀਦੀ ਸੀ ਇੱਕੀ ਤਰੀਕ ਦੀ, ਇੱਕ ਦਿਨ ਪਹਿਲਾਂ, ਅਤੇ ਦੂਜੇ ਦਿਨ ਬੜੀ ਪ੍ਰੋਬਲਮ ਹੋ ਜਾਂਦੀ। ਇਸ ਕਰਕੇ ਦੂਜੇ ਦਿਨ ਛੁੱਟੀ ਮੈਨੂੰ ਹੈ ਨਹੀਂ ਤੀ ਫਿਰ, ਇਸ ਕਰਕੇ ਮੈਨੂੰ ਜਲਦੀ ਉੱਠਣਾ ਪਿਆ ਹੋਰ ਵੀ ਜ਼ਿਆਦਾ। ਅਤੇ ਫਿਰ ਮੈਂ ਆਪਣਾ ਇਹ ਚੌਲ ਵਗੈਰਾ ਬਣਾ ਲਏ ਸੀ ਅਤੇ ਦੂਜੇ ਪਾਸੇ ਮੈਂ ਆਪਣਾ ਦਾਲ ਨੂੰ ਤੜਕਾ ਲਗਾਉਣ ਲੱਗੀ ਹੋਈ ਹਾਂ ਫਟਾਫਟ ਕਿ ਮੇਰਾ ਕੰਮ ਕੰਪਲੀਟ ਹੋ ਜਾਵੇ। ਅਤੇ ਇੱਧਰ ਚੌਲ ਦੇਖਦੇ ਦੇਖਦੇ ਤੜਕਾ ਥੋੜ੍ਹਾ ਜ਼ਿਆਦਾ ਹੀ ਹੋ ਗਿਆ ਸੀਗਾ ਅਤੇ ਹੁਣ ਮੈਂ ਇਹਦੇ 'ਚ ਟਮਾਟਰ ਪਾ ਦਿੰਦੀ ਹਾਂ ਅਤੇ ਵਿੱਚ ਇਹਦੇ ਭੁੰਨ ਕੇ ਫਟਾਫਟ ਇਹਨੂੰ ਲੂਣ ਮਿਰਚ ਮਸਾਲੇ ਜੋ ਵੀ ਹੈਗੇ ਆ, ਹਲਕੇ ਜਿਹੇ ਮਸਾਲੇ ਪਾ ਦਿੰਦੀ ਦਾਲ ਵਿੱਚ, ਕਿਉਂਕਿ ਸਵੇਰੇ ਸਵੇਰੇ ਕਾਫੀ ਕੰਮ ਹੋ ਜਾਂਦੇ ਨੇ। ਜਿਸ ਦਿਨ ਤਿਉਹਾਰ ਹੁੰਦਾ ਕਿ ਸਾਰਾ ਦਿਨ ਕੰਪਲੀਟ ਨਹੀਂ ਹੁੰਦੇ ਕੰਮ, ਬਹੁਤ ਸਾਰੇ ਕੰਮ ਹੁੰਦੇ ਨੇ। ਅਤੇ ਦਾਲ ਬਣ ਕੇ ਸਾਡੀ ਹੋਣ ਵਾਲੀ ਹੈ ਤਿਆਰ। ਇੰਨੇ ਮੈਂ ਆਟਾ ਗੁੰਨ ਲੈਂਦੀ ਹਾਂ, ਦਾਲ ਰਿੱਝਦੀ ਰਹੂਗੀ। ਅਤੇ ਦਿਨ ਚੜ੍ਹ ਚੁੱਕਿਆ ਸੀਗਾ, ਜਦੋਂ ਹਨੇਰਾ ਸੀਗਾ ਜਦੋਂ ਮੈਂ ਉੱਠੀ ਸੀ, ਹਾਲੇ ਵੀ ਘੱਟ ਦਿਨ ਚੜ੍ਹਿਆ ਆ। ਅਤੇ ਦਾਲ ਬਣ ਗਈ ਅਤੇ ਆਟਾ ਵੀ ਬਣਾ ਦਿੱਤਾ ਆ। ਇਸ ਕਰਕੇ ਹੁਣ ਹੋਰ ਕੰਮ ਹੋ ਜਾਣੇ ਨੇ ਅਤੇ ਇੰਨੇ ਨੂੰ ਭਾਂਡੇ ਹੋ ਜਾਣਗੇ ਜਿਹੜੇ ਸਵੇਰੇ ਲੱਗ ਜਾਂਦੇ ਨੇ। ਕੰਮ ਕਰਦੇ ਕਰਦੇ ਕਾਫੀ ਭਾਂਡੇ ਹੋ ਜਾਂਦੇ ਨੇ ਅਤੇ ਇਹਨਾਂ ਨੂੰ ਮੈਨੇ ਢੱਕ ਕੇ ਚਲੀ ਜਾਂਦੀ ਹਾਂ। ਹੁਣ ਮੈਂ ਕਰਨ ਲੱਗੀ ਪ੍ਰੈਸ ਅਤੇ ਫਟਾਫਟ, ਕਿਉਂਕਿ ਮੱਥਾ ਟੇਕਣ ਜਾਣਾ ਸੀ, ਫਟਾਫਟ ਪ੍ਰੈਸ ਵੀ ਕਰ ਲੈਂਦੀ ਹਾਂ। ਰਾਤ ਮੇਰੇ ਚੇਤੇ ਰਿਹਾ ਨਹੀਂ ਅਤੇ ਇਸ ਕਰਕੇ ਮੈਂ ਸਵੇਰੇ ਸਵੇਰੇ ਹੀ ਕਰਨ ਲੱਗੀ ਸੀ, ਕਿਉਂਕਿ ਜੇ ਰਾਤ ਨੂੰ ਵੀ ਕਰੇ ਹੁੰਦੇ ਆ ਤਾਂ ਵਲ ਪੈ ਜਾਂਦੇ ਆ, ਚੰਗਾ ਨਹੀਂ ਲੱਗਦਾ ਫਿਰ। ਅਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਪਾਤੀ ਗੋਦਨ, ਸਾਡੇ ਇਹਨੂੰ ਗੋਦਨ ਕਹਿੰਦੇ ਆ। ਵਹੁਟੀ ਬਣਾ ਕੇ ਬਿਠਾ ਦੇਣੀ ਅਸੀਂ ਘੁੰਡ ਕੱਢ ਕੇ। ਹੁਣ ਘੁੰਡ ਕੱਢ ਕੇ ਵਿੱਚ ਇਹਦੇ ਮੈਂ ਜੇ ਕੁਛ ਵੀ ਪਾਉਂਦੇ ਆ, ਖਿੱਲਾਂ ਵਗੈਰਾ ਪਾ ਲੈਂਦੇ ਆ ਵਿੱਚ ਹੈ ਨਾ, ਮੁਰਮੁਰੇ ਜੋ ਵੀ ਹੈ। ਵੈਸੇ ਮੈਂ ਇਹਦੇ 'ਚ ਚੌਲ, ਥੋੜ੍ਹੀ ਜਿਹੀ ਹਲਦੀ, ਚੀਨੀ ਕੇ ਦਾਣੇ ਪਾਤੇ ਸੀਗੇ। ਝੱਕਰੀ ਸੀਗੀ ਇਹ ਰੱਖੀ ਹੋਈ ਸਟੀਲ ਦੀ। ਅਤੇ ਇੱਥੇ ਇੱਕ ਆ ਕੇ ਦੀਵਾ ਲਗਾਵਾਂਗੇ ਜਦੋਂ ਅਸੀਂ ਮੱਥਾ ਟੇਕਣ ਜਾਵਾਂਗੇ। ਉਸ ਤੋਂ ਬਾਅਦ 'ਚ ਆ ਕੇ ਇੱਥੇ ਘਰ ਫਿਰ ਮੱਥਾ ਟੇਕਣਾ ਆ ਅਸੀਂ। ਲਓ ਜੀ, ਵਹੁਟੀ ਬਣਾ ਕੇ ਰੱਖਤੀ ਅਸੀਂ ਇੱਥੇ, ਘੁੰਡ ਕੱਢ ਕੇ ਬੈਠ ਗਈ ਆ। ਲਓ ਜੀ, ਮੈਂ ਵੀ ਹੋ ਗਈ ਹੁਣ ਤਿਆਰ ਫਟਾਫਟ, ਜਿਹੜੀ ਹੁਣ ਅੱਗੇ ਤਿਆਰੀ ਕਰਨੀ ਆ। ਅਤੇ ਸਵੇਰ ਦੇ ਸੱਤ ਕੁ ਵਜੇ ਸੀਗੇ ਜਦੋਂ, ਫਿਰ ਵੀ ਕਰਦੇ ਕਰਦੇ ਕਾਫੀ ਟਾਈਮ ਹੋ ਗਿਆ ਸੀ।
ਕਾਫੀ ਕੰਮ ਹੋ ਜਾਂਦੇ ਨੇ, ਸਵੇਰ ਤੋਂ ਥੱਕ ਜਾਂਦੀ ਹਾਂ ਕੰਮ ਕਰਦੀ ਕਰਦੀ, ਤਿਉਹਾਰ ਵਾਲੇ ਦਿਨ ਜ਼ਿਆਦਾ ਹੋ ਜਾਂਦਾ ਆ। ਅਤੇ ਇੱਥੇ ਮੈਂ ਸਮਾਨ ਪਾ ਰਹੀ ਸੀਗੀ ਸਾਰਾ। ਦਹੀਂ ਪਾ ਲਈ ਸੀਗੀ, ਦੇਸੀ ਘਿਓ ਪਾ ਲਿਆ ਸੀਗਾ, ਬੂਰਾ ਪਾ ਲਿਆ ਸੀ, ਕੱਚਾ ਦੁੱਧ ਰੱਖ ਲਿਆ ਸੀ, ਚੌਲ ਰੱਖ ਲਏ ਸੀਗੇ, ਹਲਦੀ ਵੀ ਰੱਖ ਲਈ ਸੀ ਵਿੱਚ ਹੀ। ਬਾਕੀ ਜਿਹੜੇ ਉੱਥੇ ਮੌਲੀ ਬੰਨ੍ਹਣੀ ਹੁੰਦੀ ਹੈ, ਉੱਥੇ ਸਭ ਕੁਛ ਰੱਖ ਲਿਆ ਸੀਗਾ, ਪੈਸੇ ਰੱਖ ਲਏ ਸੀਗੇ ਵਿੱਚ ਹੀ। ਜਿਹੜੇ ਆਪਾਂ ਉੱਥੇ ਪੈਸੇ ਰੱਖਣੇ ਹੁੰਦੇ ਆ ਉਹਨਾਂ ਦੇ ਉੱਪਰ, ਬਾਕੀ ਮਾਤਾ ਰਾਣੀ ਦੇ ਚੜ੍ਹਾਉਣੇ ਹੁੰਦੇ, ਉਹ ਅਲੱਗ ਰੱਖਣੇ ਹੁੰਦੇ ਆ। ਚਲੋ ਜੀ ਚੱਲੀਏ, ਹੋ ਗਏ ਤਿਆਰ ਮੱਥਾ ਟੇਕਣ ਲਈ। ਬੱਚੇ ਸਾਡਾ ਅੱਗੇ ਹੋਇਆ ਵਾ ਅਤੇ ਹਸਬੈਂਡ ਹੁਣ ਦਰਵਾਜ਼ਾ ਲਾ ਦੇਣਗੇ। ਆਹ ਸਾਡੇ ਪਿੰਡ ਦੀਆਂ ਗਲੀਆਂ ਨੇ, ਸਾਹਮਣੇ ਸਾਡਾ ਘਰ ਹੈ, ਮੋੜ 'ਤੇ ਹੀ ਹੈ ਸਾਡਾ ਘਰ ਇੱਧਰ। ਅਤੇ ਇੱਥੇ ਆ ਕੇ ਮੈਂ ਬੱਤੀਆਂ ਭੁੱਲ ਗਈ, ਮੈਂ ਬੱਤੀਆਂ ਤਾਂ ਮੈਂ ਲੈ ਕੇ ਨਹੀਂ ਗਈ, ਦੁਬਾਰੇ ਫਿਰ ਗਏ ਅਤੇ ਬੱਤੀਆਂ ਚੱਕ ਕੇ ਲੈ ਕੇ ਆਏ, ਕਿਉਂਕਿ ਦੀਵੇ ਵਗੈਰਾ ਸਭ ਕੁਝ ਚੱਕ ਲਿਆ ਸੀ, ਸਮਾਨ ਚੱਕ ਲਿਆ ਸੀਗਾ। ਬੱਤੀਆਂ ਭੁੱਲ ਗਈ ਸੀ, ਕਿਉਂਕਿ ਸਮਾਨ ਇੰਨਾ ਹੋ ਜਾਂਦਾ ਆ, ਕੁਛ ਨਾ ਕੁਛ ਤਾਂ ਯਾਦ ਬਾਅਦ 'ਚ ਆ ਜਾਂਦਾ ਆਉਂਦਾ ਹੀ ਆ। ਲਓ ਜੀ, ਸਾਡੀ ਮਾਰਕੀਟ ਆ ਗਈ, ਇਹ ਹੈਗੀ ਬੱਸ ਸਟੈਂਡ ਦੀ ਮਾਰਕੀਟ ਅੱਗੇ। ਸਵੇਰੇ ਸਵੇਰੇ ਸੀਗਾ ਕਿਉਂਕਿ ਹਾਲੇ ਖੁੱਲ੍ਹੀ ਨਹੀਂ ਸੀਗੀ, ਉਸ ਤੋਂ ਪਹਿਲਾਂ ਤਾਂ ਅਸੀਂ ਜਾ ਚੁੱਕੇ ਸੀਗੇ। ਲੇਟ ਹੀ ਖੁੱਲ੍ਹੀਆਂ ਸੀਗੀਆਂ ਇਹ ਸ਼ੋਪ, ਮਤਲਬ ਸੱਤ ਕੁ ਵਜੇ ਤਾਂ ਹੈ ਹੀ ਸੀ, ਸਾਢੇ ਕੁ ਸਵਾ ਸੱਤ ਵਜੇ ਦਾ ਟਾਈਮ ਸੀ ਸ਼ਾਇਦ। ਅਤੇ ਕਾਫੀ ਰੌਣਕਾਂ ਹੁੰਦੀਆਂ, ਥੋੜ੍ਹੀ ਦੇਰ ਨੂੰ ਹੁਣ ਰੌਣਕਾਂ ਲੱਗ ਜਾਣੀਆਂ ਇੱਥੇ। ਅਤੇ ਮਠਿਆਈਆਂ ਤਾਂ ਲੱਗ ਰਹੀਆਂ ਸੀਗੀਆਂ ਸਾਹਮਣੇ, ਉਹ ਸਾਹਮਣੇ ਸ਼ੋਪ ਸੀਗੀਆਂ ਸਾਰੇ, ਕਾਫੀ ਸਾਰੀ ਰੌਣਕਾਂ ਲੱਗੀਆਂ ਹੋਈਆਂ ਸੀ ਦਿਵਾਲੀ ਵਾਲੇ ਦਿਨ ਅਤੇ ਪਟਾਕਿਆਂ ਦੀ ਦੁਕਾਨਾਂ ਖੁੱਲ੍ਹੀਆਂ ਹੋਈਆਂ ਸੀ। ਅਤੇ ਹੈਗਾ ਸਾਡਾ ਛੋਟਾ ਜਿਹਾ ਬੱਸ ਸਟਾਪ ਸਾਡੇ। ਚੱਲੇ ਅਸੀਂ ਹੁਣ ਮਾਤਾ ਦੇ ਮੱਥਾ ਟੇਕਣ, ਪਿੰਡ ਤੋਂ ਬਾਹਰ ਜਾ ਕੇ ਆਏ ਮੱਥਾ ਟੇਕਣਾ ਜਾਣਾ ਹੁੰਦਾ ਜਿੱਥੇ ਅਸੀਂ। ਸਤੀਆਂ ਦਾ ਮੱਥਾ ਕਹਿੰਦੇ ਸਾਡੇ ਵੱਡ ਵਡੇਰਿਆਂ ਦਾ ਮੱਥਾ, ਮੇਨ ਮੱਥਾ ਹੀ ਹੁੰਦਾ ਸਭ ਤੋਂ ਪਹਿਲਾਂ, ਬਾਕੀ ਬਾਅਦ ਵਿੱਚ ਹੁੰਦੇ ਨੇ। ਅਤੇ ਅਸੀਂ ਪਹੁੰਚ ਚੁੱਕੇ ਹਾਂ ਇੱਥੇ ਮੱਥਾ ਟੇਕਣ ਲਈ। ਇੱਥੇ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੀ। ਗਰੀਨ ਗਰੀਨ ਅਤੇ ਦਰਖਤ ਹੀ ਦਰਖਤ ਲੱਗੇ ਹੋਏ ਸੀਗੇ ਚਾਰ ਚੁਫੇਰੇ। ਸਕੂਨ ਮਿਲ ਰਿਹਾ ਸੀ ਇੱਥੇ ਵੀ ਆ ਕੇ ਬਹੁਤ ਜ਼ਿਆਦਾ। ਅਤੇ ਇੱਥੇ ਸਤੀਆਂ ਪਹਿਲਾਂ ਸਾਡੀ ਬਾਹਰ ਹੁੰਦੀ ਸੀ, ਫਿਰ ਇੱਥੇ ਬਣਾ ਲਈਆਂ ਸੀਗੀਆਂ। ਅਤੇ ਇੱਥੇ ਨਾ ਬਾਹਰ ਤੋਂ ਵੀ ਮਤਲਬ ਜਿਨ੍ਹਾਂ ਦੀਆਂ ਸਤੀਆਂ ਪੈਂਦੀਆਂ ਨੇ, ਇੱਥੇ ਸਾਰੇ ਆਉਂਦੇ ਨੇ ਮੱਥਾ ਟੇਕਣ ਲਈ, ਬਾਹਰ ਤੋਂ ਵੀ ਆਉਂਦੇ ਨੇ ਕਾਫੀ।
ਅਤੇ ਇੱਥੇ ਸਾਰੀ ਫੈਮਿਲੀ ਇਕੱਠੀ ਹੋ ਕੇ ਜੋ ਆਪਣਾ ਸ਼ਰੀਕਾ ਹੁੰਦਾ ਆ ਅਤੇ ਸਾਰਿਆਂ ਨੂੰ ਚਾਹ ਪਾਣੀ ਦੀ ਸੇਵਾ ਕਰਦੇ ਆ ਫਿਰ। ਅਤੇ ਸਾਹਮਣੇ ਤਾਂ ਆਪਣਾ ਉਹਨਾਂ ਨੇ ਲਗਾਇਆ ਹੋਇਆ ਸੀਗਾ, ਸਮਾਨ ਰੱਖਿਆ ਹੋਇਆ ਸੀ, ਚਾਹ ਬਣਾਉਣ ਦੀ ਤਿਆਰੀ ਕਰ ਰਹੇ ਸੀਗੇ। ਅਤੇ ਪਹੁੰਚ ਚੁੱਕੇ ਹਾਂ ਅਸੀਂ ਆਪਣੀ ਸਤੀ ਮਾਤਾ ਦੇ ਕੋਲ ਮੱਥਾ ਟੇਕਣ ਲਈ। ਅਤੇ ਹੁਣ ਇੱਥੇ ਮੱਥਾ ਟੇਕਾਂਗੇ ਪਹਿਲਾਂ ਅਸੀਂ। ਅਤੇ ਇੱਕ ਮੈਮਰੀ ਵੀ ਬਣ ਜਾਂਦੀ ਆ ਜੋ ਆਪਣੀ ਫੈਮਿਲੀ ਦੀ ਸਭ, ਜੇ ਕੋਈ ਭੁੱਲ ਵੀ ਜਾਂਦਾ ਆ, ਕੁਛ ਇੱਦਾਂ ਆ, ਤਾਂ ਸਭ ਚੇਤੇ ਆ ਜਾਂਦਾ ਦੇਖ ਕੇ। ਅਤੇ ਬੱਚੇ ਵੀ ਅੱਗੇ ਅੱਗੇ ਦੇਖਣਗੇ ਵੀ ਅਸੀਂ ਕਿਵੇਂ ਕਿਵੇਂ ਮੱਥਾ ਟੇਕਦੇ ਹੁੰਦੇ ਸੀਗੇ। ਅਤੇ ਇੱਕ ਮੈਮਰੀ ਬਣ ਜਾਂਦੀ ਆ ਜੋ ਕਿ ਸਭ ਕੁਛ ਚੇਤੇ ਆ ਜਾਂਦਾ ਦੁਬਾਰੇ ਫਿਰ। ਅਤੇ ਇੱਥੇ ਹੁਣ ਅਸੀਂ ਮੱਥਾ ਟੇਕਣ ਲੱਗੇ ਹਾਂ। ਦੋਗਣਾ ਲੈ ਲੈਂਦੇ ਆ, ਕੁੱਜੀਆਂ ਲੈ ਲੈਂਦੇ ਨੇ, ਸਤੀ ਮਾਤਾ ਦਾ ਅਲੱਗ ਹੁੰਦੀ ਆ। ਕੱਚਾ ਧਾਗਾ ਬੰਨ੍ਹ ਲੈਂਦੇ ਆ, ਚਾਰਾਂ ਦੇ ਕੱਚਾ ਧਾਗਾ ਬੰਨ੍ਹ ਲੈਂਦੇ ਆ ਅਤੇ ਇੱਕ 'ਤੇ ਮੌਲੀ ਖੰਮਣੀ ਬੰਨ੍ਹ ਲੈਂਦੇ ਹੈਗੇ, ਬਾਕੀ ਸਾਰਿਆਂ ਦੇ ਖੰਮਣੀ ਬੰਨ੍ਹਦੇ ਆ। ਚਾਰਾਂ ਦੇ ਕੱਚਾ ਧਾਗਾ ਬੰਨ੍ਹ ਕੇ ਫਿਰ ਪੈਸੇ ਰੱਖ ਦਿੰਦੇ ਆ ਇਹਨਾਂ ਦੇ ਸਾਰਿਆਂ ਦੇ। ਅਤੇ ਸਤੀ ਮਾਤਾ ਦੇ ਸਾਡੇ ਪੰਡ ਪੰਡਤ ਜੀ ਬੈਠੇ ਹੁੰਦੇ ਆ ਇੱਥੇ, ਉਹਨਾਂ ਨੂੰ ਦੇ ਦਿੰਦੇ ਆ। ਅਤੇ ਵਿੱਚ ਵਿੱਚ ਬੂਰਾ ਦਹੀਂ ਰਲਾ ਕੇ ਸਾਰਿਆਂ ਦੇ ਉੱਪਰ ਥੋੜ੍ਹਾ ਥੋੜ੍ਹਾ ਰੱਖ ਦਿੰਦੇ ਹਾਂ ਅਸੀਂ। ਕੱਚਾ ਦੁੱਧ ਹੁੰਦਾ ਆ ਜਿਹੜਾ, ਉਹ ਆਪਾਂ ਉਹਨਾਂ ਦੇ ਵਿੱਚ ਕੱਚੇ ਦੀਵੇ ਦੇ ਵਿੱਚ ਪਾ ਕੇ ਰੱਖ ਦਿੰਦੇ ਹਾਂ। ਅਤੇ ਹੁਣ ਸਾਰਾ ਕੁਛ ਰਲਾ ਕੇ ਨਾ ਇੱਥੇ ਇਹਦੇ ਵਿੱਚ ਸਾਰਾ ਕੁਛ ਇਹਦੇ ਉੱਪਰ ਰੱਖ ਦਿੰਦੇ ਆ। ਅਤੇ ਦੋ ਹੁੰਦੀਆਂ ਕੰਨਿਆ ਦੇਵੀਆਂ ਦੀਆਂ ਜੋ ਕੁੱਜੀਆਂ ਹੁੰਦੀਆਂ, ਸਾਡੇ ਕਹਿੰਦੇ ਕੁੱਜੀਆਂ, ਪਤਾ ਨਹੀਂ ਤੁਹਾਡੇ ਕੀ ਕਹਿੰਦੇ ਹੋਣਗੇ। ਸਾਡੇ ਕੁੱਜੀਆਂ ਹੁੰਦੀਆਂ ਜੋ ਕੰਨਿਆ ਦੇਵੀਆਂ ਦੀਆਂ ਹੁੰਦੀਆਂ, ਜੋ ਕੁੜੀਆਂ ਨੂੰ ਦੇ ਦਿੰਦੇ ਆ ਸਾਡੇ ਇੱਥੇ। ਪਰ ਕੁੜੀ ਤਾਂ ਨਹੀਂ ਸੀਗੀਆਂ ਇੱਥੇ, ਪੰਡਤ ਸੀਗੇ, ਪੰਡਤ ਜੀ ਨੂੰ ਹੀ ਦੇ ਦਿੱਤੀ ਸੀਗੀ। ਫਿਰ ਉਹ ਵੀ ਬਾਅਦ 'ਚ ਆਪ ਹੀ ਚੱਕ ਲੈਂਦੇ ਨੇ ਪੰਡਤ ਜੀ ਫਿਰ ਸਾਰਾ ਕੁਛ। ਇੱਥੇ ਹੀ ਬੈਠੇ ਹੁੰਦੇ ਨੇ ਸਾਡੇ, ਪਹਿਲਾਂ ਹੀ ਬੈਠ ਜਾਂਦੇ ਨੇ ਆ ਕੇ। ਅਤੇ ਸਾਰਾ ਕੁਛ ਬਲੋਗ ਬਹੁਤ ਵੱਡਾ ਹੋ ਜਾਣਾ ਸੀ, ਇਸ ਕਰਕੇ ਫਿਰ ਮੈਂ ਬਹੁਤ ਕੋਸ਼ਿਸ਼ ਕੀਤੀ ਹੈ ਵੀ ਛੋਟਾ ਹੋਵੇ, ਛੋਟਾ ਹੋਵੇ, ਕਿਉਂਕਿ ਮੈਂਬਰ ਹੀ ਹੈਗੀ, ਫਿਰ ਇਹਨੂੰ ਜ਼ਿਆਦਾ ਉਹ ਵੀ ਨਹੀਂ ਕਰ ਸਕਦੇ ਹੈਗੇ ਆ।
ਅਤੇ ਸਾਰਿਆਂ ਵਿੱਚ ਪਾ ਲੈਂਦੇ ਆ। ਅਤੇ ਬਾਕੀ ਜਿਹੜੀ ਸੱਤੀ ਦੀ ਹੋ ਗਈ ਅਤੇ ਇਹਦੇ ਵਿੱਚ ਪਾ ਲਾਂਗੇ। ਜਿਹੜੇ ਵੱਡੇ ਵਡੇਰਿਆਂ ਦੀ ਹੁੰਦੀ ਆ ਅਤੇ ਉਹਨਾਂ ਦੇ ਉੱਪਰ ਹੀ ਰੱਖ ਦਿੰਦੇ ਆ ਪਾਣੀ ਭਰ ਕੇ, ਫਿਰ ਇਹਨਾਂ ਨੂੰ ਮਿਣਸਦੇ ਹੁੰਦੇ ਆ। ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਲੈ ਕੇ ਫਿਰ ਸਾਰਿਆਂ ਨੂੰ ਮਿਣਸਦੇ ਹੁੰਦੇ ਹੈਗੇ। ਬਾਕੀ ਆਪਣੇ ਆਪਣੇ ਰੀਤੀ ਰਿਵਾਜ਼ ਹੁੰਦੇ ਨੇ ਹਰ ਇੱਕ ਦੇ। ਬਾਕੀ ਜਿਉਂਦਿਆਂ ਨੂੰ ਰੋਟੀਆਂ ਹੁੰਦੀਆਂ, ਜਿੰਨੀ ਕਦਰ ਤੁਸੀਂ ਜਿਉਂਦਿਆਂ ਦੀ ਕਰੋਗੇ ਉਹ ਜ਼ਿਆਦਾ ਵਧੀਆ ਲੱਗਦੀ ਹੈ, ਹੈ ਨਾ। ਬਾਕੀ ਤੁਹਾਨੂੰ ਪਤਾ ਹੀ ਹੈ, ਪਰਿਵਾਰ ਤਾਂ ਹਮੇਸ਼ਾ ਜਿਉਂਦੇ ਵਸਦੇ ਨਾਲ ਹੀ ਰਹਿਣਾ ਚਾਹੀਦਾ ਆ। ਬਾਅਦ 'ਚ ਕੀ ਫਾਇਦਾ ਉਹਦਾ ਯਾਦ ਕਰਕੇ ਉਹਨਾਂ ਨੂੰ। ਇੱਕ ਚਲੋ ਪਰੰਪਰਾ ਹੈ ਜਿਹੜੀ ਚੱਲਦੀ ਆ ਰਹੀ ਹੈ, ਉਵੇਂ ਕਰਨਾ ਪੈਂਦਾ ਆ। ਅਤੇ ਇੱਥੇ ਵੀ ਮੱਥਾ ਟੇਕ ਲੈਂਦੇ ਆ। ਵੈਸੇ ਅੱਗੇ ਮਿੱਟੀ ਪੱਟਦੇ ਹੁੰਦੇ ਸੀਗੇ, ਹੁਣ ਲੈ ਕੇ ਨਹੀਂ ਆਏ ਹੈਗੇ, ਅਸੀਂ ਭੁੱਲ ਗਏ ਸੀਗੇ। ਕਹੀ ਨਾਲ ਨੂੰ ਲੈਣ ਕੇ ਸਾਈਡ 'ਤੇ ਮਿੱਟੀ ਪੱਟ ਕੇ ਫਿਰ ਇੱਥੇ ਦੀਵਾ ਲਗਾ ਦਿੰਦੇ ਆ ਅੱਗ ਰੱਖ ਕੇ, ਅਤੇ ਇੱਥੇ ਪਹਿਲਾਂ ਹੀ ਰੱਖ ਲੈਂਦੇ ਨੇ ਹੁਣ। ਅਤੇ ਇੱਥੇ ਵੀ ਮੱਥਾ ਟੇਕ ਲੈਂਦੇ ਆ ਦੀਵਾਲੀ ਦਾ। ਲਓ ਜੀ, ਹੋ ਗਏ ਅਸੀਂ ਫ੍ਰੀ ਹੁਣ। ਆਪਣੀ ਮਾਤਾ ਰਾਣੀ ਦਾ ਮੱਥਾ ਟੇਕ ਲਿਆ ਅਸੀਂ ਨੇ। ਬਹੁਤ ਹੀ ਵਧੀਆ ਵਿਊ ਸੀਗਾ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ। ਗ੍ਰੀਨ ਗ੍ਰੀਨ ਬਹੁਤ ਸੋਹਣਾ ਲੱਗ ਰਿਹਾ ਸੀ। ਇੱਥੇ ਆ ਕੇ ਸਕੂਨ ਮਿਲ ਰਿਹਾ ਸੀਗਾ, ਯਾਨੀ ਕਿ ਆ ਕੇ ਕੁਛ ਸਵੇਰੇ ਸਵੇਰੇ ਦਾ ਹੁੰਦਾ। ਮੈਂ ਮਾਂ ਪੁੱਤ ਦੇਖੋ ਬੈਠੇ ਆ ਇੱਥੇ ਦੋਨੋਂ ਜਣੇ, ਫੋਨ 'ਤੇ ਲੱਗਿਆ ਬੱਚਾ ਤਾਂ ਮੇਰਾ। ਅਤੇ ਇੱਥੇ ਚਾਹ ਪਾਣੀ ਦੀ ਤਿਆਰੀ ਹੋ ਰਹੀ ਸੀ। ਉਹ ਕਹਿੰਦੇ ਸੀਗੇ ਵੀ ਸਾਲ ਪਿੱਛੋਂ ਆਉਂਦੇ, ਤੁਸੀਂ ਚਾਹ ਪੀ ਕੇ ਜਾਇਓ। ਮੈਨੂੰ ਡਿਊਟੀ 'ਤੇ ਵੀ ਜਾਣਾ ਸੀ, ਮੈਨੂੰ ਬੜੀ ਜਲਦੀ ਉਹ ਲੱਗੀ ਹੋਈ ਸੀ, ਮੈਂ ਫਟਾਫਟ ਚਲੀ ਜਾਵਾਂ। ਅਤੇ ਚਾਹ ਹੋ ਗਈ ਸਾਡੀ, ਨਮਕੀਨ ਬਦਾਨਾ ਆ ਗਿਆ ਸੀਗਾ। ਅੱਗੇ ਤਾਂ ਵੈਸੇ ਪਕੌੜੇ ਕਰਦੇ ਨੇ, ਪਰ ਇਸ ਵਾਰੀ ਨਹੀਂ ਕੀਤੇ ਸੀਗੇ ਅਤੇ ਚਾਹ ਨਾਲ ਨਮਕੀਨ ਹੀ ਕਰਤੀ ਸੀਗੀ। ਲਓ ਜੀ, ਮੇਰੀ ਹੈਗੀ ਹੁਣ ਸਪੀਡ ਸੌ ਦੀ, ਕਿਉਂਕਿ ਮੈਨੂੰ ਡਿਊਟੀ 'ਤੇ ਜਾਣਾ ਸੀਗਾ, ਇਸ ਕਰਕੇ ਫਟਾਫਟ ਜਾ ਕੇ ਕੰਮ ਕੰਪਲੀਟ ਕਰਨੇ ਸੀਗੇ। ਮੈਂ ਸਾਰਿਆਂ ਨੂੰ ਪਿੱਛੇ ਛੱਡਤਾ ਸੀਗਾ ਅਤੇ ਮੇਰੀ ਸਪੀਡ ਹੋ ਗਈ ਸੀ ਫੁੱਲ। ਮੈਂ ਮੈਂ ਪਿੱਛੇ ਰੁਕਣਾ ਕਿਉਂਕਿ ਮੈਨੂੰ ਕੰਮ ਜਲਦੀ ਜਲਦੀ ਕਰਨਾ ਸੀ, ਕਿਉਂਕਿ ਮੈਨੂੰ ਘੰਟਾ ਲੇਟ ਹੋ ਗਈ ਸੀ ਮੈਂ। ਅਤੇ ਇੱਥੇ ਦੁਕਾਨਾਂ ਦੇ ਵਿੱਚ ਵੀ ਰੌਣਕ ਸ਼ੌਣਕ ਲੱਗਣੀ ਸਟਾਰਟ ਹੋ ਗਈ ਸੀ। ਲਓ ਜੀ, ਘਰਾਂ ਸਾਡੀ ਵਹੁਟੀ ਰਾਣੀ ਕੋਲ ਬੈਠ ਗਏ ਅਸੀਂ ਮੱਥਾ ਮੱਥਾ ਟੇਕਣ ਲਈ ਹੁਣ। ਅਤੇ ਅਸੀਂ ਦੀਵਾ ਲਗਾ ਕੇ ਜੋ ਸਮਾਨ ਅਸੀਂ ਬਣਾਇਆ ਹੁੰਦਾ ਉਹ ਉਹਨਾਂ ਦੀ ਮੱਥਾ ਟੇਕ ਦਿੰਦੇ ਹੁੰਦੇ ਆ।
ਅਤੇ ਇਹ ਵੀ ਹੋ ਗਿਆ ਹੁਣ। ਲਓ ਜੀ, ਹੁਣ ਉਸ ਤੋਂ ਬਾਅਦ ਦੇ ਵਿੱਚ ਜਦੋਂ ਫਰੀ ਹੋਏ ਸੀ, ਉਹਦੇ ਬਾਅਦ ਚਲੀ ਗਈ ਮੈਂ ਸ਼ੋਪ 'ਤੇ। ਉਹ ਜਿਹੜੀ ਚੀਜ਼ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਕਾਫੀ ਟਾਈਮ ਤੋਂ ਮੈਨੂੰ ਬਹੁਤ ਪ੍ਰੋਬਲਮ ਹੋ ਰਹੀ ਸੀਗੀ ਵੀ ਮੈਨੂੰ ਚਾਹੀਦੀ ਹੈ ਚਾਹੀਦੀ ਹੈ, ਬਟ ਹੁਣ ਤਾਂ ਮੈਨੂੰ ਆਉਣਾ ਹੀ ਸੀਗਾ ਸ਼ੋਪ 'ਤੇ। ਚਲੋ ਮੈਂ ਕਿਹਾ ਦਿਵਾਲੀ ਵਾਲਾ ਦਿਨ ਹੈ, ਲੈ ਆਉਂਦੇ ਜਾ ਕੇ। ਅਤੇ ਫਿਰ ਲੈ ਕੇ ਆਈ ਖਰੀਦ ਕੇ। ਅੱਗੇ ਦਿਖਾਉਂਦੇ ਆ ਤੁਹਾਨੂੰ ਕੀ ਲੈ ਕੇ ਆਈ ਸੀਗੀ। ਅਤੇ ਹੈਗੀ ਸਾਡੇ ਬੱਸ ਸਟੈਂਡ ਦੀਆਂ ਰੌਣਕਾਂ। ਅਤੇ ਫਿਰ ਦਿਵਾਲੀ ਵਾਲੇ ਦਿਨ ਹੀ ਥੋੜ੍ਹਾ ਜਿਹਾ ਹੋਰ ਰਾਸ਼ਨ ਪਾਣੀ ਲੈ ਕੇ ਆਉਣਾ ਸੀਗਾ ਅਤੇ ਆਪਾਂ ਚਲੇ ਗਏ ਸ਼ੋਪ ਦੇ ਵਿੱਚ। ਦੇਖ ਭਾਲ ਰਹੀ ਸੀਗੀ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਅਤੇ ਇਸ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਿੰਦੇ ਹਾਂ ਸਾਡੀ ਸ਼ੋਪ, ਜੋ ਸਮਾਨ ਲੈ ਕੇ ਆਉਣਾ ਸੀ। ਅਤੇ ਕਾਜੂ ਬਦਾਮ ਮਿਠਾਈ ਵਗੈਰਾ ਤਾਂ ਅਸੀਂ ਘੱਟ ਲੈ ਕੇ ਆਉਂਦੇ, ਕਾਜੂ ਬਦਾਮ ਵਗੈਰਾ ਹੀ ਲਿਆਂਦੇ ਜ਼ਿਆਦਾ। ਮਿੱਠਾ ਬਹੁਤ ਘੱਟ ਖਾਂਦੇ ਆ, ਬਟ ਥੋੜ੍ਹਾ ਜਿਹਾ ਲੈ ਕੇ ਆਉਣਾ ਸੀ, ਬਸ ਜ਼ਿਆਦਾ ਨਹੀਂ। ਇਸ ਕਰਕੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਇੱਥੋਂ ਹੀ ਲੈ ਲੈਂਦੇ ਹਾਂ ਥੋੜ੍ਹਾ ਬਹੁਤ ਸਮਾਨ, ਜੋ ਵਧੀਆ ਸਮਾਨ ਮਿਲਦਾ ਹੈ ਆਪਣੇ ਸ਼ੋਪ ਤੋਂ। ਇਹਨਾਂ ਤੋਂ ਪਤੰਜਲੀ ਦਾ ਸਮਾਨ ਹੈ ਜਾਣੀ ਕਿ ਇਹਨਾਂ ਦੇ ਕੋਲ ਸਾਰਾ ਹੀ। ਸਾਰਾ ਦਿਨ ਹੀ ਇੱਦਾਂ ਹੀ ਨਿਕਲ ਗਿਆ ਘੁੰਮਦੇ ਘੁੰਮਦੇ ਦਾ ਹੀ। ਕਦੇ ਆਹ ਲੈ ਕੇ ਆਉਣਾ ਅਤੇ ਆਹ ਲੈ ਕੇ ਆਈ ਸੀਗੀ ਮੈਂ ਜੂਸਰ ਅਤੇ ਵਿੱਚ ਹੀ ਮਿਕਸੀ। ਅਤੇ ਮੈਨੂੰ ਇਸ ਦੀ ਬਹੁਤ ਜ਼ਰੂਰਤ ਸੀਗੀ ਕਿ ਬੱਚੇ ਨੇ ਪਸੰਦ ਕਰੀ, ਮੰਮਾ ਆਹ ਲੈ ਲਓ ਇਸ ਵਾਰੀ, ਕਿਉਂਕਿ ਦੋਨੋਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਗਰਮੀ ਦੇ ਵਿੱਚ ਵੀ ਅਤੇ ਆਪਣੇ ਜਦੋਂ ਵੀ ਕੋਈ ਚੀਜ਼ ਬਣਾਉਣੀ ਅਸੀਂ। ਇਸ ਕਰਕੇ ਫਿਰ ਲੱਗਿਆ ਹੋਇਆ ਸੀਗਾ ਇਹਦੀ ਅਨਬੋਕਸਿੰਗ ਕਰਨਾ। ਫਟਾਫਟ ਖੋਲ੍ਹ ਕੇ, ਬੱਚੇ ਨੂੰ ਬੜਾ ਸ਼ੌਕ ਹੁੰਦਾ ਇਹ ਚੀਜ਼ਾਂ ਦਾ ਵੀ ਫਟਾਫਟ ਕੋਈ ਚੀਜ਼ ਲੈ ਕੇ ਆਓ, ਖੋਲ੍ਹ ਖੋਲ੍ਹ ਕੇ ਦੇਖੋ ਇਹਨੂੰ, ਇੱਦਾਂ ਇੱਦਾਂ ਕਰਕੇ ਦੇਖੋ। ਜੂਸ ਬਣਾ ਕੇ ਦੇਖਿਆ ਜਦੇ ਹੀ ਆ ਕੇ ਐਪਲ ਦਾ, ਉਹ ਪੀਤਾ ਹੀ ਨਹੀਂ ਹੈਗਾ ਭਾਈ ਸਾਹਿਬ ਨੇ। ਫਿਰ ਬਨਾਨਾ ਸ਼ੇਕ ਪੀਤਾ ਬਣਾ ਕੇ, ਪਰ ਮੌਸਮੀ ਦਾ ਜੂਸ ਜ਼ਿਆਦਾ ਵਧੀਆ ਬਣਦਾ ਇਹਦੇ ਵਿੱਚ। ਬਣਾ ਕੇ ਰੱਖਤਾ, ਪੀਤਾ ਹੈ ਨਹੀਂ ਇੱਕ ਘੁੱਟ ਪੀ ਕੇ। ਅਤੇ ਦੇਖੋ ਇੱਥੇ ਆਹ ਮਿਕਸੀ ਹੈ, ਨਾਲੇ ਚੀਜ਼ ਬਣ ਜਾਂਦੀ ਹੈ ਕੋਈ ਬਹਾਨੇ ਨਾਲ। ਅਤੇ ਇਹ ਬਣ ਚੁੱਕੀ ਆ। ਲਓ ਜੀ, ਸੈਕਿੰਡ ਮੱਥਾ ਹੋ ਗਿਆ। ਫਿਰ ਆਪਣਾ ਵੱਡ ਵਡੇਰਿਆਂ ਦਾ, ਜਿਹੜਾ ਸ਼ਾਮ ਨੂੰ ਸਾਰੇ ਕਿਤੇ ਦੀਵੇ ਲਗਾ ਕੇ ਆਉਣੇ ਨੇ, ਜਿਵੇਂ ਕਿ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਗਏ ਅਤੇ ਹੋਰ ਜਿਹੜੇ ਜਿਹੜੇ ਆਪਣੇ ਧਾਰਮਿਕ ਸਥਾਨ ਹੁੰਦੇ ਨੇ, ਸਾਰੇ ਕਿਤੇ ਲਗਾ ਕੇ ਆਉਂਦੇ ਨੇ। ਅਤੇ ਉਹਨਾਂ ਲਈ ਆਪਣਾ ਸਮਾਨ ਵਗੈਰਾ ਤਿਆਰ ਕਰਤਾ। ਅਤੇ ਉਹਦੇ ਬਾਅਦ 'ਚ ਆਪਣਾ ਛੇ ਵਜੇ ਨੂੰ ਫਿਰ ਆਪਣਾ ਮੱਥਾ ਟੇਕ ਲਿਆ ਸੀਗਾ ਅਸੀਂ ਨੇ ਦੀਵਾਲੀ ਦਾ। ਫਰੂਟ ਵਗੈਰਾ ਲੈ ਕੇ ਆਈ ਸੀਗੀ ਅਤੇ ਡਰਾਈ ਫਰੂਟ ਲੈ ਕੇ ਆਈ ਸੀ, ਮਿਠਾਈ ਥੋੜ੍ਹੀ ਲੈ ਕੇ ਆਈ ਸੀ, ਜ਼ਿਆਦਾ ਨਹੀਂ ਲੈ ਕੇ ਆਈ ਸੀ ਮੈਂ, ਕਿਉਂਕਿ ਬਸ ਇੱਕ ਸ਼ਗਨ ਕਰਨਾ ਸੀਗਾ ਵੀ ਚਲੋ ਥੋੜ੍ਹਾ ਜਿਹਾ ਲੈ ਚੱਲਦੇ ਹਾਂ। ਅਤੇ ਇੱਥੇ ਆਪਾਂ ਮੱਥਾ ਟੇਕ ਲਿਆ ਜੀ।
ਅਤੇ ਪਲੀਜ਼ ਜੋ ਨਿਊ ਫੈਮਿਲੀ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਅਤੇ ਇੱਥੇ ਅਸੀਂ ਸਾਰੀਆਂ ਹੱਟਾਂ ਦੇ ਉੱਪਰ ਦੀਵੇ ਲਗਾ ਲਏ ਸੀਗੇ, ਹੱਟਾਂ ਵਿੱਚੋਂ ਭਰ ਵੀ ਲਈਆਂ ਸੀਗੀਆਂ ਅਤੇ ਨਾਲ ਕੁੱਜੀ ਵੀ ਭਰ ਲਈਆਂ ਸੀਗੀਆਂ ਕੋਲ, ਜੋ ਬੱਚੇ ਦੀਆਂ ਹੁੰਦੀਆਂ ਨੇ, ਬੱਚਿਆਂ ਦੀਆਂ ਦਿੰਦੇ ਅਸੀਂ ਚੱਕ ਕੇ ਸਮਾਨ ਭਰ ਲੈਂਦੇ ਹਾਂ। ਅਤੇ ਹੋਮ ਨਾਲ ਦੇ ਦਿੱਤੀ ਤੇਲ ਦੀ ਅਤੇ ਮੱਥਾ ਟੇਕ ਲਿਆ ਅਸੀਂ ਸਾਰਿਆਂ ਨੇ। ਚਲੋ ਜੀ, ਫਿਰ ਹੁਣ ਆਪਾਂ ਲਗਾਉਂਦੇ ਹਾਂ ਦੀਵੇ ਜਾ ਕੇ ਸਾਰੇ ਬਾਹਰ। ਅਤੇ ਮੈਂ ਦੀਵਿਆਂ ਵਿੱਚ ਤੇਲ ਪਾ ਰਹੀ ਸੀ, ਤੇਲ ਪਾ ਕੇ ਮੈਂ ਇਹਨਾਂ ਨੂੰ ਬਾਲਣ ਲੱਗੀ ਹੋਈ ਸੀਗੀ। ਬੱਚਾ ਤਾਂ ਸਾਡਾ ਲੱਗਿਆ ਸੀਗਾ ਪਟਾਕੇ ਲਗਾਉਣ ਅਤੇ ਮੈਂ ਪਟਾਕੇ ਵਜਾ ਰਿਹਾ ਸੀਗਾ ਬਾਹਰ। ਮੈਂ ਉਹਨੂੰ ਕਹਿ ਰਹੀ ਸੀ ਵੀ ਨਾਲ ਹੈਲਪ ਕਰਦੀ, ਅਤੇ ਫਿਰ ਹਸਬੈਂਡ ਆ ਗਏ ਸੀਗੇ ਹੈਲਪ ਕਰਨ ਨੂੰ ਮੇਰੀ। ਬੱਚੇ ਨੂੰ ਤਾਂ ਇੱਦਾਂ ਹੁੰਦਾ ਹੀ, ਬੱਚਾ ਭਾਵੇਂ ਵੱਡਾ ਹੀ ਆ, ਪਰ ਛੋਟਿਆਂ ਵਾਲੇ ਕੰਮ ਕਰਦਾ ਰਹਿੰਦਾ ਆ। ਫਟਾਫਟ ਮੱਥਾ ਟੇਕਿਆ ਅਤੇ ਫਟਾਫਟ ਛਲਾਂਗ ਮਾਰ ਕੇ ਬਾਹਰ ਚਲਾ ਗਿਆ। ਇਸ ਕਰਕੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬੱਚਾ ਤਾਂ ਹੈ ਆ, ਸ਼ੌਂਕ ਹੁੰਦਾ ਬੱਚੇ ਨੂੰ। ਅਤੇ ਹੁਣ ਮੈਂ ਦੀਵੇ ਲਗਾਉਣ ਚੱਲੀ ਹਾਂ ਬਾਹਰ ਅਤੇ ਹਸਬੈਂਡ ਲਗਾ ਦੇਣਗੇ, ਬਸ ਮੈਂ ਬਾਲ ਕੇ ਦੇ ਦੂੰਗੀ ਦੀਵਿਆਂ ਨੂੰ, ਆਪ ਹੀ ਲਗਾ ਦੇਣਗੇ ਸਾਰੇ ਕਿਤੇ। ਲਓ ਜੀ, ਦੀਵੇ ਲਗਾਉਣ ਲੱਗੇ ਨੇ ਹਸਬੈਂਡ ਸਾਰੇ, ਦੂਜੇ ਘਰ 'ਤੇ ਵੀ ਲਗਾ ਦੇਣਗੇ ਅਤੇ ਇੱਧਰ ਵੀ ਲਗਾ ਦੇਣਗੇ। ਅਤੇ ਇੱਥੇ ਬੱਚੇ ਪਟਾਕੇ ਚਲਾ ਰਹੇ ਸੀਗੇ, ਚਲੋ ਲੱਗੇ ਰਹਿਣ ਦਿਓ ਇਹਨਾਂ ਨੂੰ। ਅਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। Thank you ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।